ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਤਨਖਾਹ ਰਿਲੇਟਡ ਵਾਕ, ਜਿਹਨੂੰ ਕਿ ਬੋਲਿਆ ਜਾਂਦਾ ਇਟਾਲੀਅਨ ਦੇ ਵਿੱਚ stipendio ਜਾਂ ਫਿਰ ਕਿਹਾ ਜਾ ਸਕਦਾ ਹੈ salario। ਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ। ਆਜੋ ਜੀ, ਕਰ ਲੈਂਦੇ ਹਾਂ ਅੱਜ ਦੀ ਵੀਡੀਓ ਸਟਾਰਟ। ਪਹਿਲਾਂ ਸਿੱਖ ਲੈਂਦੇ ਹਾਂ ਕੁਝ ਕੁ ਸ਼ਬਦ। Busta paga ਜਾਣੀ ਕਿ ਪੇ ਸਲਿੱਪ, ਰਸੀਦ ਤਨਖਾਹ ਦੀ। Lordo ਕੁੱਲ, netto net income ਮਤਲਬ ਟੈਕਸਿਸ ਤੋਂ ਬਾਅਦ, ferie ਛੁੱਟੀਆਂ, tasse tax ਤੇ ਪੈਨਸ਼ਨ ਫੰਡ ਨੂੰ ਬੋਲਿਆ ਜਾਂਦਾ ਹੈ cassa previdenziale, previdenziale। Okay ਜੀ, ਆਜੋ ਸਿੱਖ ਲੈਂਦੇ ਹਾਂ ਇਹਨਾਂ ਸ਼ਬਦਾਂ ਦੇ ਨਾਲ ਵਾਕ। Qual è il mio stipendio mensile? Qual è il mio stipendio mensile? ਭਾਵ ਮੇਰੀ ਮਾਸਿਕ ਤਨਖਾਹ ਕੀ ਹੈ, ਯਾਨੀ ਕਿ ਮਹੀਨੇ ਮੈਨੂੰ ਮਹੀਨੇ ਦੇ ਕਿੰਨੇ ਪੈਸੇ ਮਿਲਣੇ ਆ, ਕੀ ਤਨਖਾਹ ਹੈ ਮੇਰੀ। ਜਦੋਂ ਤੁਸੀਂ ਕਿਸੇ ਕੰਮ ਤੇ ਲੱਗਦੇ ਹੋ ਤਾਂ ਤੁਸੀਂ ਇਹ ਵਾਕ ਯੂਜ਼ ਕਰ ਸਕਦੇ ਹੋ। ਨੈਕਸਟ ਦੇਖ ਲੈਂਦੇ ਹਾਂ ਜੀ। ਨੈਕਸਟ ਵਾਕ ਦੇਖਦੇ ਹਾਂ। Quale era il tuo stipendio a quella fabbrica? ਤੇਰੀ ਉਸ ਫੈਕਟਰੀ ਵਿੱਚ ਕਿੰਨੀ ਤਨਖਾਹ ਸੀ, ਯਾਨੀ ਕਿ ਤੁਹਾਡੀ ਉਸ ਫੈਕਟਰੀ ਵਿੱਚ ਕਿੰਨੀ ਤਨਖਾਹ ਸੀ। Quale sarà il tuo stipendio? ਤੁਹਾਡੀ ਤਨਖਾਹ ਕਿੰਨੀ ਹੋਵੇਗੀ। ਜਾਂ ਅਸੀਂ ਇੱਦਾਂ ਵੀ ਕਹਿ ਸਕਦੇ ਹਾਂ, Quale sarà il mio stipendio? ਮੇਰੀ ਤਨਖਾਹ ਕਿੰਨੀ ਹੋਵੇਗੀ। Stipendio ਦੀ ਜਗ੍ਹਾ ਤੇ ਤੁਸੀਂ salario ਵੀ ਯੂਜ਼ ਕਰ ਸਕਦੇ ਹੋ, ਪਰ più comune ਸ਼ਬਦ ਹੈ ਜਿਹੜਾ ਤਨਖਾਹ ਵਾਸਤੇ ਵਰਤਿਆ ਜਾਂਦਾ, ਉਹ ਹੈਗਾ stipendio। Quanto guadagni al mese? ਮਤਲਬ ਤੂੰ ਕਿੰਨਾ ਪੈਸੇ ਕਮਾਉਂਦਾ ਮਹੀਨੇ ਦੇ ਵਿੱਚ ਜਾਂ ਕਿੰਨੀ ਮਤਲਬ ਤੇਰੀ ਅਰਨਿੰਗ ਆ। ਉਸ ਲਈ ਤੁਸੀਂ guadagnare verb ਵੀ ਵਰਤ ਸਕਦੇ ਹੋ। ਤੂੰ ਦੇ ਨਾਲ ਲਗਾਵਾਂਗੇ ਆਪਾਂ guadagni ਤੂੰ ਦੇ ਲਈ। Quanto hai guadagnato lì? ਤੁਸੀਂ ਉੱਥੇ ਕਿੰਨਾ ਕਮਾਇਆ। ਵਾਕ ਦੇਖਦੇ ਹਾਂ। Quanto guadagnerai?
Quanto hai
Quanto guadagnerai ਦਾ ਮਤਲਬ ਹੁੰਦਾ ਕਿ ਤੁਸੀਂ ਕਿੰਨਾ ਕਮਾਓਗੇ, ਸੈਕਿੰਡ ਪਰਸਨ ਨੂੰ ਪੁੱਛਣਾ। ਜੇ ਤੁਸੀਂ ਆਪਣਾ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ quanto guadagnerò, quanto guadagnerò, ਮੈਂ ਕਿੰਨਾ ਕਮਾਵਾਂਗਾ। Al fine, ਅੰਤ ਦੇ ਵਿੱਚ, quanto posso, ਮੈਂ ਕਿੰਨਾ ਕਮਾ ਸਕਦਾ ਹਾਂ। Guadagnare, guadagnare, quanto posso guadagnare, ਮਤਲਬ ਮੈਂ ਕਿੰਨਾ ਕਮਾ ਸਕਦਾ ਹਾਂ ਅੰਤ ਦੇ ਵਿੱਚ, ਟੋਟਲ ਪੁੱਛਣਾ ਹੋਵੇ ਜਦੋਂ। Quando posso ricevere il mio stipendio? Quando posso ricevere il mio stipendio? ਮੈਨੂੰ ਮੇਰੀ ਤਨਖਾਹ ਕਦੋਂ ਮਿਲ ਸਕਦੀ ਹੈ, ਯਾਨੀ ਕਿ ਮੈਂ ਆਪਣੀ ਤਨਖਾਹ ਕਦੋਂ ਲੈ ਸਕਦਾ ਹਾਂ।
Quando riceverò il mio stipendio per il mese di ottobre? ਮੈਨੂੰ ਅਕਤੂਬਰ ਮਹੀਨੇ ਦੀ ਤਨਖਾਹ ਕਦੋਂ ਮਿਲੇਗੀ? Quando riceverò, ਇਹ ਹੈਗਾ futuro ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਆ। ਜੇਕਰ ਵੀਡੀਓ ਤੁਹਾਨੂੰ ਪਸੰਦ ਆਂਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ। Quando si paga lo stipendio? ਤਨਖਾਹ ਕਦੋਂ ਦਿੱਤੀ ਜਾਂਦੀ ਹੈ? ਮਤਲਬ ਨਾਰਮਲ ਕੁਐਸਚਨ ਆ ਕਿ ਸਭ ਨੂੰ ਤਨਖਾਹ ਕਦੋਂ ਦਿੱਤੀ ਜਾਂਦੀ ਹੈ। Quando si paga lo stipendio? Next ਵਾਕ ਦੇਖ ਲੈਂਦੇ ਹਾਂ ਜੀ। Come posso restituire i tuoi soldi? Come posso restituire i tuoi soldi? ਮੈਂ ਤੁਹਾਡੇ ਪੈਸੇ ਕਿਵੇਂ ਵਾਪਸ ਕਰ ਸਕਦਾ ਹਾਂ? Restituire ਦਾ ਮਤਲਬ ਹੁੰਦਾ ਵਾਪਸ ਕਰਨਾ। Dovrei riportare i soldi in contanti o tramite bonifico? ਕੀ ਤੁਸੀਂ ਮੈਨੂੰ ਪੈਸੇ ਨਗਦ ਵਿੱਚ ਵਾਪਸ ਕਰੋਗੇ, ਨਗਦੀ ਵਿੱਚ, ਜਾਂ ਫਿਰ ਬੈਂਕ ਟ੍ਰਾਂਸਫਰ ਰਾਹੀਂ? Bonifico ਹੁੰਦਾ ਬੈਂਕ ਟ੍ਰਾਂਸਫਰ, contanti ਦਾ ਭਾਵ ਹੁੰਦਾ ਹੱਥੀਂ, ਜਾਣੀ ਕਿ ਨਗਦੀ ਦੇਣੇ। Dovrei riportare ਮਤਲਬ ਵਾਪਸ ਕਰਨੇ। Puoi restituire in contanti, ਤੁਸੀਂ ਨਗਦੀ ਵਿੱਚ ਵਾਪਸ ਕਰ ਸਕਦੇ ਹੋ। Puoi restituire in contanti. Next ਵਾਕ ਹੈ, La busta paga mostra il salario lordo e le tasse. ਤਨਖਾਹ ਸਲਿੱਪ ਵਿੱਚ ਕੁੱਲ ਤਨਖਾਹ ਅਤੇ ਟੈਕਸ ਸ਼ੋਅ ਕੀਤੀ ਜਾਂਦੀ ਹੈ ਜਾਂ ਦਿਖਾਈ ਜਾਂਦੀ ਹੈ, ਉਹਦੇ ਵਿੱਚ ਸਾਰਾ ਆਪਣਾ ਡੇਟਾ ਹੁੰਦਾ ਹੈ। La busta paga mostra il salario lordo ਮਤਲਬ ਟੋਟਲ ਤਨਖਾਹ, e le tasse, ਤੇ ਐਂਡ ਦੇ ਵਿੱਚ netto ਆਪਣੀ stipendio ਦੱਸੀ ਹੁੰਦੀ ਆ। Il bonus il bonus è stato aggiunto al netto. Bonus ਹੈ ਜਿਹੜਾ ਉਹ ਨੈਟ ਇਨਕਮ ਦੇ ਵਿੱਚ ਜੋੜਿਆ ਗਿਆ ਸੀ, ਮਤਲਬ ਜੋੜ ਦਿੱਤਾ ਗਿਆ ਸੀ ਨੈਟ ਇਨਕਮ ਦੇ ਵਿੱਚ। Ho versato duecento euro alla cassa previdenziale ogni mese. ਮੈਂ ਹਰ ਮਹੀਨੇ ਪੈਨਸ਼ਨ ਫੰਡ ਵਿੱਚ ਦੋ ਸੌ ਯੂਰੋ ਦਾ ਭੁਗਤਾਨ ਕਰਦਾ ਸੀ ਜਾਂ ਮੈਂ ਕੀਤਾ। Da dove posso ritirare i soldi? Da dove posso ritirare i soldi? ਮੈਂ ਪੈਸੇ ਕਿੱਥੋਂ ਕਢਵਾ ਸਕਦਾ ਹਾਂ?
Ritirare ਮਤਲਬ ਹੁੰਦਾ ਲੈਣਾ ਜਾਂ ਕਢਵਾਉਣਾ। ਤੁਸੀਂ ਇਸ ਵੈਰਬੋ ਨੂੰ ਯੂਜ਼ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਜੇ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਹਾਈਪ ਵਾਲਾ ਬਟਨ ਦਬਾਉਣਾ ਨਾ ਭੁੱਲਣਾ। ਨੈਕਸਟ ਵਾਕ ਦੇਖ ਲੈਂਦੇ ਹਾਂ ਜੀ। Verifica verifica che l'I B A N sia esatto prima di ricevere il pagamento। ਭੁਗਤਾਨ ਪ੍ਰਾਪਤ ਕਰਨ ਤੋਂ ਪਹਿਲਾਂ ਕਿਰਪਾ ਕਰਕੇ ਪੁਸ਼ਟੀ ਕਰੋ ਕਿ ਈਵਨ ਨੰਬਰ ਸਹੀ ਆ। Verifica che l'I B A N sia esatto prima di ricevere il pagamento. Devi avere un conto bancario per ricevere lo stipendio। ਤੁਹਾਡੇ ਕੋਲ ਇੱਕ ਬੈਂਕ ਖਾਤਾ ਹੋਣਾ ਜ਼ਰੂਰੀ ਹੈ ਆਪਣੀ ਤਨਖਾਹ ਨੂੰ ਲੈਣ ਦੇ ਵਾਸਤੇ ਜਾਂ ਰਿਸੀਵ ਕਰਨ ਦੇ ਵਾਸਤੇ। Il mio datore di lavoro mi paga bene। ਮੇਰਾ ਮਾਲਕ ਮੈਨੂੰ ਚੰਗੀ ਤਨਖਾਹ ਦਿੰਦਾ ਹੈ। Il mio datore di lavoro mi paga bene। Quando riceve lo stipendio? ਉਸ ਨੂੰ ਤਨਖਾਹ ਕਦੋਂ ਮਿਲਦੀ ਹੈ? ਜਾਣੀ ਕਿ ਉਹ ਤਨਖਾਹ ਕਦੋਂ ਲੈਂਦਾ ਹੈ, ਕਿੰਨੀ ਤਰੀਕ ਨੂੰ ਲੈਂਦਾ ਹੈ। ਨੈਕਸਟ ਵਾਕ ਹੈ ਜੀ, Potrebbe aumentare il mio stipendio perché io lavoro per troppe ore। ਉਹ ਮੇਰੀ ਤਨਖਾਹ ਵਧਾ ਸਕਦਾ ਹੈ ਕਿਉਂਕਿ ਮੈਂ ਬਹੁਤ ਘੰਟੇ ਕੰਮ ਕਰਦਾ ਹਾਂ। Potrebbe aumentare ਮਤਲਬ ਮੇਰੀ ਤਨਖਾਹ ਉਹ ਵਧਾ ਸਕਦਾ ਹੈ। Le ferie non sono state pagate nella busta paga di agosto। ਅਗਸਤ ਦੀ ਤਨਖਾਹ ਸਲਿੱਪ ਦੇ ਵਿੱਚ ਛੁੱਟੀਆਂ ਦਾ ਭੁਗਤਾਨ ਨਹੀਂ ਕੀਤਾ ਗਿਆ। ਠੀਕ ਹੈ, ਤੁਸੀਂ ਇਹ ਵਾਲੀ ਲਾਈਨ ਯੂਜ਼ ਕਰ ਸਕਦੇ ਹੋ ਜਦੋਂ ਤੁਹਾਨੂੰ ਲੱਗਦਾ ਤੁਹਾਨੂੰ ਨਹੀਂ ਦਿੱਤੀਆਂ ਗਈਆਂ ਛੁੱਟੀਆਂ ਦੇ ਪੈਸੇ। Mi serve la mia T R F questo mese, ho un problema grave, come posso fare la domanda per questo? ਮੈਨੂੰ ਇਸ ਮਹੀਨੇ ਆਪਣੀ censamento ਚਾਹੀਦੀ ਆ ਤੇ ਇਸ ਲਈ ਮੈਂ domanda ਕਿੱਦਾਂ ਕਰ ਸਕਦਾ, ਮੈਨੂੰ ਦੱਸਣਾ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। Grazie a tutti, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।